ਬਿਲਕੁਲ ਜੀ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਰੋਪੜ ਦੇ ਡੀਸੀ ਦਫ਼ਤਰ ਵਿਖੇ ਮੌਜੂਦ ਆ। ਅਚਾਨਕ ਅਸੀਂ ਦੇਖਿਆ ਕਿ ਬਹੁਤ ਸਾਰਾ ਇਕੱਠ ਜਿਹੜਾ ਬੀਬੀਆਂ ਦਾ, ਦਿਖਾਓ ਜਰਾ ਇੱਕ ਮਿੰਟ, ਬੀਬੀਆਂ ਦਾ ਇਕੱਠ ਡੀਸੀ ਦਫ਼ਤਰ ਦੇ ਮੂਹਰੇ ਹੋਇਆ ਹੋਇਆ ਤੇ ਪਤਾ ਕਰਨ ਤੋਂ ਪਤਾ ਲੱਗਿਆ ਕਿ ਇਹ ਬੀਬੀਆਂ ਜਿਹੜਾ ਨਰੇਗਾ ਦੇ ਵਿੱਚ ਕੰਮ ਕਰਨ ਵਾਲੀਆਂ ਨੇ। ਸਮੱਸਿਆ ਇਹਨਾਂ ਦੀ ਕੀ ਹੈ? ਕਿਹੜੇ ਕਿਹੜੇ ਪਿੰਡਾਂ ਤੋਂ? ਸਾਰੇ ਪਿੰਡਾਂ ਤੋਂ ਆਏ ਹੋਏ ਆ ਇਹ, ਕਈ ਪਿੰਡਾਂ ਤੋਂ, ਕਈ ਇਲਾਕੇ ਤੋਂ, ਰੋਪੜ ਦੇ ਬਲਾਕ ਦੇ ਪਿੰਡਾਂ ਤੋਂ ਆਏ ਹੋਏ ਆ। ਤੇ ਦੱਸਿਆ ਜਾ ਰਿਹਾ ਕਿ ਜੋ ਨਰੇਗਾ ਦੇ ਵਿੱਚ ਜਦੋਂ ਕੰਮ ਕਰਨ ਜਾਂਦੇ ਆ ਤੇ ਉਹਦੇ ਬਾਅਦ ਐਪ ਦੀ ਜਿਹੜੀ ਐਰਰ ਦਿੱਤਾ, ਦੱਸਿਆ ਜਾਂਦਾ ਵੀ ਐਪ ਦੇ ਵਿੱਚ ਕੋਈ ਸਮੱਸਿਆ ਹੈ ਤੇ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਇਹਨਾਂ ਦੀ ਹਾਜ਼ਰੀ ਨਹੀਂ ਲੱਗੀ। ਕਿੰਨੀਆਂ ਹਾਜ਼ਰੀਆਂ ਲੱਗਦੀਆਂ ਤੁਹਾਡੇ, 10 ਕਿ 20 ਲੱਗਦੀਆਂ ਮਹੀਨੇ 'ਚ? ਨਹੀਂ, ਟੋਟਲ ਕਿੰਨੀਆਂ ਹੁੰਦੀਆਂ ਜੀ? 20 ਦਿਨ ਦਾ ਮਸਟਰੋਲ ਹੁੰਦਾ ਇਹਨਾਂ ਦਾ ਤੇ 6 ਹਾਜ਼ਰੀਆਂ ਲੱਗਦੀਆਂ। ਘਰ ਤੋਂ ਰੋਟੀ ਪਾਣੀ ਸਾਰਾ ਲੈ ਕੇ ਜਾਂਦੇ ਆ, ਪਰ ਲੇਕਿਨ ਇਸ ਸਮੱਸਿਆ ਨੂੰ ਹੱਲ ਨਹੀਂ ਹੋਣ ਕਰਕੇ ਅੱਜ ਇਹਨਾਂ ਨੇ ਇਕੱਠੇ ਹੋ ਕੇ ਡੀਸੀ ਦਫ਼ਤਰ ਦੇ ਵਿਖੇ ਪਹੁੰਚ ਕੇ ਆਪਣੀ ਮੰਗ ਰੱਖੀ ਹੈ ਤੇ ਗੱਲਬਾਤ ਕਰਾਂਗੇ। ਆਜੋ ਜਰਾ, ਜਿਹੜੇ ਮਨਰੇਗਾ ਦੇ ਵਿੱਚ ਕੰਮ ਕਰਦੇ ਜਿਹੜੇ ਬੰਦੇ, ਜਿਹੜੇ ਜਿਹੜੇ ਕਿਹੜੀ ਜਗ੍ਹਾ ਤੋਂ ਆਏ? ਹਾਂਜੀ ਹਾਂਜੀ, ਤੁਸੀਂ ਦੱਸੋ ਪਹਿਲਾਂ ਕਿੱਥੋਂ ਆਏ ਆ?
ਅਸੀਂ ਹਰਦੁਨ ਮੋਹ।
ਹਰਦੁਨ ਮੋਹ ਤੋਂ ਆਏ ਆ। ਕਿਆ ਸਮੱਸਿਆ ਤੁਹਾਡੀ?
ਸਾਡੀ ਸਮੱਸਿਆ ਇਹੀ ਹੈ ਜੀ, ਜਿੱਦਾਂ ਅਸੀਂ ਹੁਣ ਨਰੇਗਾ ਵਿੱਚ ਕੰਮ ਕਰਦੇ, ਸਾਡੀ ਮਤਲਬ ਜਿੱਦਾਂ ਅਸੀਂ 20 ਦਿਨ ਕੰਮ ਕਰਦੇ, ਉਹਦੇ ਵਿੱਚੋਂ 6 ਦਿਹਾੜੀਆਂ ਲੱਗਦੀਆਂ, ਮਤਲਬ 6 ਦਿਹਾੜੀਆਂ ਨਹੀਂ ਲੱਗਦੀਆਂ, 14 ਦਿਹਾੜੀਆਂ ਲੱਗਦੀਆਂ। ਸਾਨੂੰ ਇਹ ਸਮੱਸਿਆ ਦਾ ਹੱਲ ਚਾਹੀਦਾ ਵੀ ਜਿੱਦਾਂ ਅਸੀਂ 20 ਦਿਨ ਕੰਮ ਕੀਤਾ, ਸਾਨੂੰ 20 ਦਿਨ ਦੇ ਹੀ ਦਿਹਾੜੀ ਮਿਲਣੀ।
ਸਾਰਾ ਦਿਨ ਕੰਮ ਤੁਹਾਡੇ ਤੋਂ ਕਰਾਇਆ ਜਾਂਦਾ ਹੈ?
ਹਾਂਜੀ।
ਲੇਕਿਨ ਦਿਹਾੜੀ ਨਹੀਂ ਮਿਲਦੀ ਹੈਗੀ।
ਨਹੀਂ।
ਮੋਦੀ ਸਰਕਾਰ ਦਾ ਇਹ ਮੋਦੀ ਵੱਲੋਂ ਜਿਹੜੀ ਕੇਂਦਰ ਦੀ ਸਕੀਮ ਹੈ ਇਹ, ਜਿਹੜਾ ਜਿੱਥੋਂ ਇਹ ਸਾਰਾ ਸਿਸਟਮ ਚੱਲ ਰਿਹਾ, ਪਰ ਕਿੰਨੀ ਕੁ ਦੇਰ ਹੋ ਗਈ ਇਸ ਤਰ੍ਹਾਂ ਹੁੰਦਿਆਂ ਨੂੰ?
ਕਾਫੀ ਟਾਈਮ ਹੋ ਗਿਆ ਜੀ, ਇਹੀ ਪ੍ਰੋਬਲਮ ਆ ਰਹੀ ਹੈ ਐਪ 'ਚ। ਐਪ ਬੰਦ ਕਰ ਦਿੰਦੇ ਕਦੀ ਇੱਦਾਂ।
ਹੁਣ ਐਪ ਕਿੱਥੋਂ ਚੱਲਦਾ, ਕੌਣ ਬੰਦ ਕਰਦਾ, ਕੌਣ ਖੋਲਦਾ, ਇਹਦੇ ਬਾਰੇ ਕੋਈ ਪਤਾ ਨਹੀਂ ਲੱਗਦਾ?
ਜੀ, ਸਾਨੂੰ ਨਹੀਂ ਪਤਾ।
ਲੇਕਿਨ ਇੱਕ ਗੱਲ ਹੋਰ ਹੈ, ਜਦੋਂ ਤੁਸੀਂ ਆਉਂਦੇ ਆ ਕੰਮ ਦੇ ਉੱਤੇ ਤਾਂ ਉਹਦੇ ਬਾਅਦ ਪਹਿਲਾਂ ਤਾਂ ਹਾਜ਼ਰੀ ਲੱਗਦੀ ਨਹੀਂ ਹੁੰਦੀ ਹੈ?
ਕਿੱਦਾਂ ਜੀ?
ਜਦੋਂ ਤੁਸੀਂ ਕੰਮ ਤੇ ਪਹੁੰਚਦੇ ਆ, ਪਹਿਲਾਂ ਹਾਜ਼ਰੀ ਲੱਗਦੀ ਹੈ?
ਹਾਂਜੀ।
ਲੱਗਦੀ ਹੈ?
ਹਾਂਜੀ, ਕਈ ਲੱਗ ਜਾਂਦੀ, ਕਿੱਦਾਂ ਕਈ ਅਪਲੋਡ ਹੁੰਦੀ ਨਹੀਂ ਹੈ ਥੋੜੀ, 4 ਘੰਟੇ ਬਾਅਦ ਕਈ ਵਾਰ ਅਪਲੋਡ ਨਹੀਂ ਹੁੰਦੀ, ਦਿਹਾੜੀ ਤਾਂ ਕੰਮ ਤਾਂ ਕਰਨਾ ਹੀ ਹੈ ਜੀ।
ਅੱਛਾ।
ਹਾਂਜੀ।
ਕਿ ਕੰਮ ਲਾ ਦਿੰਦੇ ਆ ਵੀ ਉਹ ਕਹਿੰਦੇ ਵੀ ਟਾਈਮ ਲੱਗੂਗਾ ਹਾਲੇ ਤੱਕ। ਤੇ ਬਿਲਕੁਲ ਜੀ, ਇਹ ਸਾਰਿਆਂ ਦੀ ਸਮੱਸਿਆ ਹੈਗੀ ਆ, ਪਿਛਲੇ ਲੰਬੇ ਸਮੇਂ ਤੋਂ ਸਮੱਸਿਆ ਆ ਰਹੀ ਹੈ। ਤੇ ਗੱਲਬਾਤ ਹੋਰ ਵੀ ਕਰਾਂਗੇ। ਪਹਿਲੇ ਮਾਸਟਰ ਸਾਹਿਬ ਆਏ ਸੀਗੇ। ਹਾਂਜੀ, ਤੁਸੀਂ ਵੀ ਨਾਲ ਇਹਨਾਂ ਦੇ ਆਏ ਆ ਕੀ?
ਹਾਂਜੀ ਹਾਂਜੀ।
ਪੂਰੀ ਸਮੱਸਿਆ?
ਸਮੱਸਿਆ ਇਹਨਾਂ ਦੀ ਇਹ ਹੈ ਜੇ 20 ਦਿਨ ਅਸੀਂ ਉੱਥੇ ਜਾਂਦੇ ਹਾਂ ਹਾਜ਼ਰੀ ਲਵਾਉਣ, ਸਾਡੇ ਉੱਥੇ 4 ਦਿਨ ਦੀ ਹਾਜ਼ਰੀ ਲੱਗਦੀ ਹੈ, 16 ਦਿਨ ਦੀ ਹਾਜ਼ਰੀ ਲੱਗਦੀ ਨਹੀਂ। 6 ਦਿਨ ਦੀ ਲੱਗਦੀ ਹੈ, ਬਾਕੀ 14 ਦਿਨ ਦੀ ਹਾਜ਼ਰੀ ਲੱਗਦੀ ਨਹੀਂ। ਸਾਨੂੰ ਇਹੀ ਸਮੱਸਿਆ ਕਿ ਸਾਡੀ ਜਿਹੜੀ ਹਾਜ਼ਰੀ, ਜਦ ਅਸੀਂ ਚਲੇ ਗਏ ਉੱਥੇ ਸਾਡੀ ਹਾਜ਼ਰੀ ਲੱਗਣੀ ਚਾਹੀਦੀ ਹੈ। ਸਾਰੇ ਅਫਸਰ
ਫ੍ਰੀ ਦੇ ਵਿੱਚ ਕੰਮ ਕਰਾਇਆ ਜਾ ਰਿਹਾ।
ਫ੍ਰੀ ਦਾ ਕੰਮ ਕਰਾ ਕੇ ਸਵੇਰ ਤੋਂ ਆ ਕੇ ਰੋਟੀ ਖਾ ਕੇ ਬੈਠ ਜਾਂਦੇ, ਇੱਕ ਸ਼ਾਮ ਨੂੰ ਆ ਕੇ ਕਹਿੰਦੇ ਤੁਹਾਡੀ ਹਾਜ਼ਰੀ ਨਹੀਂ ਲੱਗੀ। ਸਭ ਤੋਂ ਵੱਡੀ ਸਮੱਸਿਆ ਸਾਡੀ ਇਹ ਹੈਗੀ ਜੀ।
ਤੇ ਪਵਨ ਜੀ, ਜਿਵੇਂ ਕਿ ਮੈਂ ਦੇਖ ਪਾ ਰਿਹਾ ਕਿ ਸਮੱਸਿਆ ਇਹਨਾਂ ਦੀ ਜਿਹੜੀ ਬਿਲਕੁਲ ਜਾਇਜ਼ ਹੈ, ਕਿਉਂਕਿ ਜਿਹੜਾ ਇਹਨਾਂ ਦਾ ਕੰਮ ਕਰਦਾ, ਕੰਮ ਦੇ ਮੁਤਾਬਕ ਪੈਸੇ ਵੀ ਨਹੀਂ ਮਿਲਣੇ ਜਾਂ ਦਿਹਾੜੀ ਲੱਗਣੀ ਹੈਗੀ।
ਬੇਨਤੀ ਹੈ ਜੀ ਵੀ ਇਹ 'ਚ ਨਾ ਭ੍ਰਿਸ਼ਟਾਚਾਰ ਵੀ ਕਾਫੀ ਇਨਵੋਲਵ ਹੈ, ਇਹ 'ਚ ਕੁਝ ਪਾਰਟੀਬਾਜ਼ੀ ਵੀ ਚੱਲਦੀ ਹੈ। ਸੋ ਇਹ ਅਸੀਂ ਚਾਹੁੰਦੇ ਹਾਂ ਵੀ ਨਰੇਗਾ ਜਿਹੜਾ ਹੈ ਸਮੂਥਲੀ ਚੱਲੇ। ਜਿਹੜਾ ਮਜ਼ਦੂਰ ਨੂੰ 100 ਦਿਨ ਦਾ ਹੱਕ ਕਾਨੂੰਨ ਤਹਿਤ ਮਿਲਿਆ ਹੋਇਆ, ਉਹਨੂੰ 100 ਦਿਨ ਪੂਰਾ ਕੰਮ ਮਿਲੇ, ਬਿਨਾਂ ਕਿਸੇ ਰੁਕਾਵਟ ਤੋਂ ਮਿਲੇ, ਠੀਕ ਹੈ। ਉਹਨੂੰ ਇਹ ਨਾ ਹੋਵੇ ਵੀ ਹੁਣ ਜੇ ਉਹ 20 ਦਿਨ ਕੰਮ ਤੇ ਚਲੇ ਗਿਆ, ਉਹ 14 ਦਿਨ ਖਾਲੀ ਘਰ ਨੂੰ ਮੁੜ ਕੇ ਆਵੇ, 6 ਦਿਨ ਨਾ ਲੱਗੇ। ਇਹਦੇ ਵਿੱਚ ਵੀ ਕੋਈ ਨਾ ਕੋਈ ਨਾ ਵਿੱਚ ਸਿਆਸਤ ਚੱਲਦੀ ਹੈ। ਔਰ ਵਿੱਚੋਂ ਸੁਣਨ ਨੂੰ ਇਹ ਵੀ ਗੱਲ ਆ ਰਹੀ ਹੈ ਵੀ 1000 ਰੁਪਏ ਮਹੀਨਾ ਵੀ ਮਜ਼ਦੂਰ ਤੋਂ ਲਿਆ ਜਾਂਦਾ, ਇਹ ਵੀ ਸੁਣਨ ਨੂੰ ਆ ਰਹੀ ਹੈ। ਤਾਂ ਕਾਫੀ ਕੁਝ ਇਹਦੇ 'ਚ ਹੈਗਾ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੋਨੀਟਰ ਕਰੇ ਚੰਗੇ ਤਰੀਕੇ ਨਾਲ, ਨਰੇਗਾ ਨੂੰ ਸਹੀ ਨੀਅਤ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕਰੇ। ਨਰੇਗਾ ਵਿੱਚ ਕਾਫੀ ਸਕੋਪ ਹੈ ਗਰੀਬੀ ਦੂਰ ਕਰਨ ਦੇ, ਜਿਹੜੇ ਗਰੀਬ ਬੰਦਿਆਂ ਦੇ ਜਿਹੜੀ ਹਾਲਾਤ ਸੁਧਾਰਨ ਵਾਸਤੇ। ਅਸੀਂ ਤਾਂ ਇਹ ਮੰਗ ਵੀ ਕਰਦੇ ਆ ਕਿ ਬੰਦੇ ਤੋਂ ਤੁਸੀਂ ਕੰਮ ਲਓ ਪੂਰਾ, ਬੰਦਾ ਕੰਮ ਲਓ ਪੂਰਾ, ਉਹਨੂੰ ਫ੍ਰੀ ਦੀਆਂ ਸਹੂਲਤਾਂ ਬਾਕੀ ਦੀਆਂ ਬੰਦ ਕਰੋ, ਕੰਮ ਪੂਰਾ ਲਓ, ਦਿਹਾੜੀ ਪੂਰੀ ਦਿਓ। ਪਰ ਇਹ 100 ਦਿਨ ਦਾ ਕੰਮ ਵੀ ਨਹੀਂ ਮਿਲ ਰਿਹਾ, 365 ਦਿਨ ਦੀ ਤਾਂ ਗੱਲ ਦੂਰ ਹੈ।
100 ਦਿਨ ਤੁਸੀਂ ਦੱਸੀ ਜਾਂਦੇ, 20 ਚੋਂ ਵੀ 6 ਦਿਨ ਮਿਲਦੇ ਆ।
20 ਚੋਂ 6 ਦਿਨ ਦੀਆਂ ਹਾਜ਼ਰੀਆਂ ਲੱਗੀਆਂ, ਬਾਕੀ 14 ਦਿਨ ਹਾਜ਼ਰੀ ਨਹੀਂ ਲੱਗ ਰਹੀ।
ਫ੍ਰੀ 'ਚ ਕੰਮ ਕਰ ਰਹੇ ਸਾਰੇ ਪਿੰਡ ਦਾ।
ਫ੍ਰੀ ਨਹੀਂ ਕਰ ਰਹੇ, ਜਾਣੀ ਇਹ ਸ਼ਾਮ ਤੱਕ ਉਡੀਕੀ ਜਾਂਦੇ ਆ, ਐਪ ਨਹੀਂ ਚੱਲਦੀ ਜੀ, 3 ਵਜੇ ਤੱਕ ਉਡੀਕੀ ਜਾਂਦੇ ਵੀ ਹੁਣ ਐਪ ਖੁੱਲੂਗੀ, ਹੁਣ ਐਪ ਖੁੱਲੂਗੀ, ਤੇ ਉਹ ਤੋਂ ਬਾਅਦ ਜਦ ਪਤਾ ਲੱਗਦਾ ਵੀ ਹੁਣ ਨਹੀਂ ਖੁੱਲਣੀ ਐਪ, ਫਿਰ ਘਰ ਨੂੰ ਮੁੜ ਆਉਂਦੇ ਖਾਲੀ। ਹਾਂਜੀ, ਹਾਂ, ਇੱਕ ਫੋਟੋ ਦੀ ਖਾਸ ਜਗ੍ਹਾ ਵੀ ਇਸ ਜਗ੍ਹਾ ਤੇ ਫੋਟੋ ਹੋਊਗੀ।
ਉਹ ਤਾਂ ਕੰਮ ਦੱਸਿਆ ਜਾਂਦਾ ਵੀ ਅੱਜ ਇਸ ਸਾਈਡ ਦਾ ਕੰਮ ਹੈ ਜਾਂ ਉਸ ਲੋਕੇਸ਼ਨ ਜਿਹੜੀ ਉਹ
ਨਹੀਂ, ਲੋਕੇਸ਼ਨ ਨਹੀਂ, ਇਹ ਤਾਂ ਇਦਾਂ ਕਈ ਜਗ੍ਹਾ ਇਦਾਂ ਵੀ ਕਈ ਜਗ੍ਹਾ ਕੰਮ ਤੋਂ 2-2 ਕਿਲੋਮੀਟਰ ਦੂਰ ਫੋਟੋ ਖਿੱਚ ਹੁੰਦੀ ਹੈ। ਪਹਿਲਾਂ ਬੰਦਾ ਫੋਟੋ ਖਿਚਾਉਣ ਜਾਂਦਾ, ਫਿਰ ਉਹ ਤੋਂ ਬਾਅਦ ਫਿਰ ਕੰਮ ਤੇ ਆਉਂਦਾ, ਫਿਰ ਉਹ ਤੋਂ ਬਾਅਦ ਦੁਬਾਰਾ ਫਿਰ ਫੋਟੋ ਖਿਚਾਉਣ 2 ਕਿਲੋਮੀਟਰ ਜਾਂਦਾ।
ਤੁਸੀਂ ਵੀ ਦੇਖਿਆ, ਪਹਿਲਾਂ ਤਾਂ ਕਦੇ ਸੁਣਿਆ ਨਹੀਂ ਸੀ ਇਦਾਂ ਦੀਆਂ ਚੀਜ਼ਾਂ।
ਹਾਂਜੀ ਹਾਂਜੀ, ਇਹ ਨਵੀਂ ਨਵੀਂ ਗੱਲ ਹੋ ਰਹੀ ਹੈ ਇਹ। ਸੋ ਇਹਦੇ ਨਾਲ ਮਜ਼ਦੂਰ ਨੂੰ, ਜਿਹੜਾ ਮਜ਼ਦੂਰ ਹੈ, ਉਹਨੂੰ ਰੱਜ ਕੇ ਪਰੇਸ਼ਾਨ ਕੀਤਾ ਜਾ ਰਿਹਾ, ਮਜ਼ਦੂਰ ਪਰੇਸ਼ਾਨ ਹੋ ਰਿਹਾ ਤੇ ਪਤਾ ਨਹੀਂ ਇਹਦੀ ਕਿਆ ਮਨਸ਼ਾ ਇਹਦੀ ਸਰਕਾਰ ਦੀ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਮਜ਼ਦੂਰ ਹੈ ਉਹਨੂੰ ਪ੍ਰੋਪਰ ਤਰੀਕੇ ਨਾਲ ਟਰੀਟ ਕੀਤਾ ਜਾਵੇ, ਉਹਨੂੰ ਕੰਮ ਦੀ ਜਿਹੜੀ ਜਿਹੜੀ ਹਾਜ਼ਰੀ ਲੱਗਦੀ ਉਹ ਨੇੜੇ ਲੱਗ ਜਾਵੇ ਕੰਮ ਤੇ।
ਥੋੜਾ ਜਿਹਾ ਬੇਨਤੀ ਕਰਾਂਗਾ, ਜਿਹੜੇ ਮੇਟ ਹੁੰਦੇ ਰੱਖੇ ਹੋਏ, ਉਹ ਮੇਟ ਹੈ ਕੋਈ ਇੱਥੇ? ਮੇਰੇ ਕੋਲ ਮੇਟ ਆਵੇ ਜਰਾ। ਇੱਕ ਅੱਧਾ ਮੇਟ, ਜਿਹੜੇ ਇੱਕ ਦੋ ਮੇਟ ਆ, ਜਿਹੜੇ ਲੜਕੀਆਂ ਜਨਾਨੀਆਂ ਜਿਹੜੀਆਂ ਹੁੰਦੀਆਂ, ਤਾਂ ਕਿ ਆਪਾਂ ਗੱਲ ਕਰੀਏ ਵੀ ਮੇਟ ਨੂੰ ਅਧਿਕਾਰ ਹੁੰਦਾ ਏ।
ਇਹਨੂੰ ਮੇਟ ਗੱਲ ਕਲੀਅਰ ਕਰ ਸਕਦੇ ਜ਼ਿਆਦਾ।
ਮੇਟ ਆ ਤੁਸੀਂ ਕਿਹੜੇ ਪਿੰਡ ਤੋਂ ਹੈ?
ਅਸੀਂ ਤਾਜਪੁਰਾ ਪਿੰਡ ਤੋਂ।
ਅੱਛਾ, ਮੇਟ ਨੂੰ ਕਿਆ ਦੱਸਿਆ ਜਾਂਦਾ ਵੀ ਮੋਬਾਈਲ ਦੇ ਵਿੱਚ ਐਪ ਹੁੰਦਾ ਤੁਹਾਡੇ ਕੋਲ?
ਹਾਂਜੀ, ਐਪ ਹੁੰਦਾ ਹੈ ਕਹਿੰਦੇ।
ਫੋਟੋ ਤਾਂ ਤੁਸੀਂ ਖਿੱਚਣੀ ਆ, ਐਪ ਔਨ ਕਰ।
ਫੋਟੋ ਖਿੱਚਦੇ ਆ ਜੀ, ਤੇ ਹੁਣ ਐਪ ਬੰਦ ਕਰਤੇ, ਹੁਣ ਫੋਟੋ ਕਿੱਥੋਂ ਹੋਣੀ ਹੈ?
ਲਾਉਂਦੇ ਆ ਤਾਂ ਐਪ ਚੱਲਦਾ ਨਹੀਂ?
ਨਹੀਂ ਚੱਲਦਾ ਹੈ, ਐਪ ਬੰਦ ਹੁੰਦਾ ਹੈ। ਉਦੋਂ ਸਾਨੂੰ ਕਹਿ ਦਿੰਦੇ ਆ ਵੀ ਤੁਸੀਂ ਹਾਜ਼ਰੀ ਲਗਾਓ ਜਾ ਕੇ। ਜਦੋਂ ਅਸੀਂ ਹਾਜ਼ਰੀ ਲਗਾਉਣ ਲੱਗਦੇ ਤਾਂ ਐਪ ਬੰਦ ਹੁੰਦਾ। ਫਿਰ ਸਾਰਾ ਦਿਨ ਉੱਥੇ ਬੈਠ ਕੇ ਚੱਲ ਪੈਣਾ, ਚੱਲ ਪੈਣਾ ਕਹਿੰਦੇ ਐਪ, ਸਾਰਾ ਦਿਨ ਬਹਿ ਕੇ ਫਿਰ ਅਸੀਂ ਘਰ ਚੱਲ ਜਾਂਦੇ, ਹਾਜ਼ਰੀ ਹੀ ਨਹੀਂ ਲੱਗਦੀ ਨਹੀਂ ਹੈ ਜੀ।
ਮੈਂ ਹੋਰ ਬੇਨਤੀ ਕਰਨੀ ਚਾਹਾਂਗਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਕਈ ਜਗ੍ਹਾ ਸੁਣਨ 'ਚ ਵੀ ਆਇਆ ਵੀ ਪਿੰਡ 'ਚ ਦੋ ਦੋ ਮੇਟ ਹੈ, ਦੋ ਦੋ ਜਗ੍ਹਾ ਹਾਜ਼ਰੀਆਂ ਲੱਗਦੀਆਂ।
ਅੱਛਾ।
ਇੱਕ ਪਿੰਡ 'ਚ ਇੱਕ ਪਾਸੇ ਹਾਜ਼ਰੀ ਲੱਗ ਜਾਂਦੀ, ਦੂਜੇ ਪਾਸੇ ਹਾਜ਼ਰੀ ਨਹੀਂ ਲੱਗਦੀ। ਸੋ ਇਹ 'ਚ ਸਾਨੂੰ ਕੋਈ ਸ਼ਰਾਰਤ ਵੀ ਲੱਗਦੀ ਹੈ, ਇਹਨੂੰ ਦੇਖਿਆ ਜਾਣਾ ਚਾਹੀਦਾ।
ਇਹ ਵੀ ਦੋ ਦੋ ਮੇਟ ਕਿਉਂ ਹੈ ਵੀ?
ਨਹੀਂ, ਚਲੋ ਦੋ ਮੇਟ ਤਾਂ ਇੱਕ ਲੇਬਰ ਦੇ ਹਿਸਾਬ ਨਾਲ ਹੈ, ਉਹ ਹੋ ਸਕਦਾ, ਪਰ ਇਹ ਹੈ ਵੀ ਇੱਕ ਪਾਸੇ ਹਾਜ਼ਰੀ ਲੱਗ ਜਾਵੇ, ਦੂਜੇ ਪਾਸੇ ਹਾਜ਼ਰੀ ਨਾ ਲੱਗੇ, ਇਹ 'ਚ ਕੋਈ ਸ਼ਰਾਰਤ ਵੀ ਹੋ ਸਕਦੀ ਹੈ ਵੀ ਇੱਕੋ ਪਿੰਡ 'ਚ।
ਸਾਡੇ ਵੀ ਧਿਆਨ 'ਚ ਮਾਮਲਾ ਇਹ ਆ ਗਿਆ, ਅਸੀਂ ਵੀ ਵੈਰੀਫਾਈ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਚੱਲ ਕੀ ਰਿਹਾ ਹੈਗਾ। ਤੁਸੀਂ ਸਾਰੇ ਮੇਟ ਹੈ? ਤੁਹਾਡੇ ਵੀ ਇੱਦਾਂ ਹੁੰਦਾ?
ਹਾਂਜੀ ਸਰ।
ਕਿਤੇ ਨੈਟ ਨੂਟ ਨਾ ਚੱਲਦਾ ਹੋਵੇ ਕਿਤੇ, ਤਾਂ ਤਾਂ ਨਹੀਂ ਹੁੰਦਾ ਕਿਤੇ?
ਨਹੀਂ ਨਹੀਂ ਸਰ, ਇਦਾਂ ਦਾ ਕੁਝ ਨਹੀਂ ਹੈ ਜੀ। ਬਸ ਸਾਡੀ ਇੱਕ ਦਿਨ ਐਪ ਚੱਲਦੀ ਹੈ, ਦੂਜੇ ਦਿਨ ਬੰਦ ਹੁੰਦੀ ਹੈ।
ਨਹੀਂ ਇਸ਼ੂ ਹੋਣ ਲੱਗਿਆ ਨੈਟ ਦਾ। ਇਹ ਅਸੀਂ ਹੁਣ ਦੇਖੋ ਬੀਬੀਆਂ ਵੀ ਵਿੱਚ ਹੈਗੀਆਂ, ਹੁਣ ਬੱਚਿਆਂ ਵਾਲੀਆਂ ਵੀ ਹੈਗੀਆਂ, ਹੁਣ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠਣਾ ਬਹੁਤ ਔਖਾ ਹੋ ਜਾਂਦਾ ਏ। ਹੁਣ ਕੰਮ ਕਰਨਾ, ਸਵੇਰੇ ਫੋਟੋ ਖਿੱਚਣੀ, ਉਹ ਅਪਡੇਟ ਨਹੀਂ ਹੋਣੀ, ਉਹਨਾਂ ਨੂੰ ਬੀਬੀਆਂ ਨੂੰ ਬਿਠਾ ਕੇ ਰੱਖਣਾ, ਬੀਬੀਓ ਬਹਿ ਜਾਓ, 10 ਮਿੰਟ ਬਹਿ ਜਾਓ, ਫੋਟੋ ਖਿੱਚੋ ਕਿ ਤੁਹਾਡੀ ਅਪਡੇਟ ਹੋ ਜੂ, ਹੋ ਜੂ। ਉਹ 3 ਵੱਜ ਜਾਂਦੇ ਆ ਬੀਬੀਆਂ ਨੂੰ। ਹੁਣ ਬੱਚੇ ਵੀ ਛੱਡੇ ਹੁੰਦੇ ਤੀਵੀਆਂ ਨੇ ਬੀਬੀਆਂ ਨੇ ਵਿੱਚ ਜੀ। ਹਾਂਜੀ, ਲੇਡੀਜ਼ ਥੋੜੀਆਂ ਵਿੱਚ ਨਾਲ ਬੱਚਿਆਂ ਨੂੰ ਵੀ ਲੈ ਕੇ ਆਂਦੀਆਂ, ਅਸੀਂ ਇਹ ਵੀ ਕਹਿੰਦੇ ਬੱਚੇ ਵੀ ਲੈ ਕੇ ਆਂਦੀਆਂ ਨਾਲ ਜੀ।
ਤੇ ਜਿਵੇਂ ਕਹਿੰਦੇ ਡਿਜੀਟਲ ਚੀਜ਼ ਹੋਈ ਹੈ, ਡਿਜੀਟਲ ਦੇ ਨਾਲ ਕਿੰਨੀਆਂ ਪ੍ਰੋਬਲਮਾਂ ਵੀ ਆਈਆਂ ਤੇ ਇਹ ਡਿਜੀਟਲ ਦਾ ਜਿਹੜਾ ਕਾਰਨ ਇਹ ਸੀਗਾ ਵੀ ਸਭ ਜ਼ਿਆਦਾ ਠੀਕ ਹੋਏਗਾ, ਲੇਕਿਨ ਅੱਜ ਡਿਜੀਟਲ ਦੇ ਵਿੱਚ ਵੀ ਹੇਰਾਫੇਰੀਆਂ ਹੋ ਰਹੀਆਂ, ਡਿਜੀਟਲ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਪਤਾ ਹੀ ਨਹੀਂ ਹੁਣ ਕੀ ਕੌਣ ਕਹਿ ਰਿਹਾ ਕੌਣ ਨਹੀਂ, ਤੇ ਬਿਲਕੁਲ ਇਹਦੇ ਵੱਲ ਧਿਆਨ ਦਿੱਤਾ ਜਾਵੇ। ਧੰਨਵਾਦ।